ਜੀ ਇਹ 14 ਤਰੀਕ ਨੂੰ 14 ਨਵੰਬਰ ਨੂੰ ਪਿੰਡ ਜਟਾਨਾ ਮੀਵਾ ਦੇ ਨੇੜੇ ਇੱਕ ਅੰਤਛਾਤੀ ਡੈਡ ਬਡੀ ਜਿਹੜੀ ਹੈ ਕਮਾਉਣਾ ਪੁਲਿਸ ਨੇ ਰਿਕਵਰ ਕੀਤੀ ਸੀ। ਇਹ ਡੈਡ ਬਡੀ ਦਾ ਜਿਹੜਾ ਫੇਸ ਸੀਗਾ ਉਹ ਪੂਰੇ ਤਰੀਕੇ ਦੇ ਨਾਲ ਡਿਸਟਰੋਏ ਕੀਤਾ ਗਿਆ ਸੀਗਾ ਤੇ ਇਸ ਮ੍ਰਿਤਕ ਦੀ شناخت ਨਹੀਂ ਸੀ ਹੋ 파 ਰਹੀ ਤੇ ਇਸ ਕੇਸ ਦੇ ਵਿੱਚ ਬੜਾ ਵਧੀਆ ਕੰਮ ਕਰਦੇ ਹੋਏ ਜਿਹੜੀ ਸਾਡੀ ਸੀਆਈਏ ਦੀ ਟੀਮ ਹੈ ਐਸਪੀ ਬੀ ਸਾਥ ਨੂੰ ਲੀਡ ਕਰ ਰਹੀ ਤੇ ਡੀਐਸਪੀ ਕਮਾਉਣਾ ਵੱਲੋਂ ਪਹਿਲਾਂ ਤਾਂ ਉਹ ਜਿਹੜੀ ਬੋਡੀ ਜਿਹੜੀ ਕੰਪਲੀਟਲੀ ਜਿਹਦਾ ਫੇਸ ਕੰਪਲੀਟਲੀ ਡਿਸਟਰੋਇਡ ਸੀਗਾ ਉਹਨਾਂ ਨੂੰ ਆਇਡੈਂਟੀਫਾਈ ਕਰਨ ਦੇ ਬਹੁਤ ਹੀ ਸੀਰੀਅਸ ਯਤਨ ਕੀਤੇ ਗਏ ਵੀ ਦੇ ਵਿੱਚ ਸਾਡੇ ਵੱਲੋਂ ਜਿਹੜੀ ਫੋਰੈਂਸਿਕ ਸਾਡੀ ਟੀਮ ਹੈਗੀ ਹੈ ਉਹਦੀ ਮਦਦ ਇੱਥੇ ਵੀ ਟੈਕਨੀਕਲ ਫੋਰੈਂਸਿਕਸ ਤੇ ਸੀਸੀਟੀਵੀ ਕੈਮਰਾਜ਼ ਦੇ ਥਰੂ ਅਸੀਂ ਇਹਨੂੰ ਟ੍ਰੇਸ ਕੀਤਾ ਤੇ ਜਿਹੜੇ ਮ੍ਰਿਤਕ ਸੀਗੇ ਉਹਨਾਂ ਨੂੰ ਸੁੰਦਰ ਕੁਮਾਰ ਐਲੀਅਸ ਸੁਨੀਲ ਵਜੋਂ ਆਇਡੈਂਟੀਫਾਈ ਕੀਤਾ ਗਿਆ ਤੇ ਇਹ ਬਲੌਂਗੀ ਦੇ ਵਿੱਚ ਮੋਹਾਲੀ ਬਲੌਂਗੀ ਦੇ ਰਹਿਣ ਵਾਲੇ ਪਾਇਦੇ ਤੇ ਇਹ ਨਾ ਇਹ ਇੱਕ ਜਿਹੜਾ ਕੰਮ ਕਰਦੇ ਸੀਗੇ ਕੰਟਰੈਕਟਰ ਦੇ ਨਾਲ ਕੰਮ ਕਰਦੇ ਸੀਗੇ ਜਿਹੜੇ ਕਿ ਵੇਟਰ ਐਜ਼ ਅ ਵੇਟਰ ਕੰਮ ਕਰਦੇ ਸੀਗੇ ਤੇ ਉਸ ਤੋਂ ਬਾਅਦ ਇਹਨਾਂ ਦੀ ਫੈਮਿਲੀ ਨੂੰ ਇਤਲਾਹ ਕੀਤਾ ਗਿਆ ਤੇ ਉਹ ਉਤਰਾਖੰਡ ਤੋਂ ਇੱਥੇ ਆਏ ਉਹਨਾਂ ਦੇ ਬਿਆਨਾਂ ਤੋਂ ਪਤਾ ਦਰਜ ਹੋਇਆ ਤੇ ਮੈਂ ਦੱਸਣਾ ਚਾਹੁੰਗੀ ਕਿ ਇੱਕ ਬਹੁਤ ਹੀ ਸੈਂਸੇਸ਼ਨਲ ਮਰਡਰ ਕੇਸ ਜਿਹਦੇ ਵਿੱਚ ਪੂਰੇ ਫੇਸ ਨੂੰ ਡਿਸਟਰੋਏ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਤਾਂ ਜੋ ਇਹ ਬੋਡੀ ਆਇਡੈਂਟੀਫਾਈ ਨਾ ਕੀਤੀ ਜਾ ਸਕੇ ਤੇ ਫਤਿਹਗੜ੍ਹ ਸਾਹਿਬ ਪੁਲਿਸ ਕਮਾਂਡੋ ਪੁਲਿਸ ਦੇ ਚੰਗੇ ਕੰਮ ਕਰਕੇ ਇਹਨਾਂ ਦੀ ਆਇਡੈਂਟੀਫਿਕੇਸ਼ਨ ਹੋਈ ਤੇ ਦੌਰਾਨੀ ਤਫਤੀਸ਼ ਇਹ ਗੱਲ ਕਲੀਅਰ ਹੋਈ ਕਿ ਜੀ ਇਹਨਾਂ ਦੇ ਵਿੱਚ ਜੋ ਵਜਾ ਰੰਜੇਸ਼ ਦੇ ਫੇਸ ਦੇ ਵਿੱਚ ਸਾਹਮਣੇ ਆਈ ਹੈ ਉਹ ਜੋ ਅਜੈ ਯਾਦਵ ਜੋ ਕਿ ਠੇਕੇਦਾਰ ਦੇ ਤੌਰ ਤੇ ਕੰਮ ਕਰਦੇ ਸੀਗੇ ਉਹਨਾਂ ਦੀ ਸਿਸਟਰ ਦੇ ਨਾਲ ਅਮ੍ਰਿਤਕ ਦੇ ਆਸ਼ਿਕਾਨਾ ਸੰਬੰਧ ਸੀ ਜਿਹੜੇ ਕਰਕੇ ਉਹ ਆਪਣੇ ਦਿਲ ਦੇ ਵਿੱਚ ਰੰਜੇਸ਼ ਆਪੇ ਸੀਗੇ ਤੇ ਆ ਆਨੰਦ ਚੌਰਸੀਆ ਅਤੇ ਅਜੇ ਯਾਦਵ ਨੇ ਹਮ ਮਸ਼ਵਰਾ ਹੋ ਕੇ ਤੇ 13 ਨਵੰਬਰ ਦੀ ਰਾਤ ਨੂੰ ਇਹਨਾਂ ਨੂੰ ਬਲੌਂਗੀ ਤੋਂ ਮੋਟਰਸਾਈਕਲ ਤੇ ਬਿਠਾ ਕੇ ਇੱਥੇ ਲੈ ਕੇ ਆਏ ਮੁਰਿੰਡੇ ਦਾ ਬਹਾਨਾ ਕਰਕੇ ਕੰਮ ਦਾ ਬਹਾਨਾ ਕਰਕੇ ਤੇ ਪਹਿਲਾਂ ਤਾਂ ਜਿਹੜਾ ਸੁਨੀਲ ਕੁਮਾਰ ਦਾ ਗਲਾ ਰੱਸੀ ਨਾਲ ਉਹਨੂੰ ਸਟਰੰਗਲ ਕਰਕੇ ਘੁੱਟ ਕੇ ਉਹਨੂੰ ਮਾਰਿਆ ਗਿਆ ਉਸ ਤੋਂ ਬਾਅਦ ਤੇਜ਼ਦਾਰ ਹਥਿਆਰ ਦੇ ਨਾਲ ਮਲਟੀਪਲ ਇੰਜਰੀਜ਼ ਸੀ ਤੋਂ 40 ਸਟੈਪ ਬੂਲਸ ਕਰਕੇ ਤੇ ਪੂਰਾ ਫੇਸ ਤੇ ਨੈਕ ਏਰੀਆ ਜਿਹੜਾ ਉਹਨੂੰ ਡਿਸਟਰੋਏ ਕੀਤਾ ਗਿਆ। ਅਮਰਿਤਕ ਦੀ ਜੋ ਫਾਈਲ ਫੋਟੋ ਹੈ ਜੋ ਦੱਸਿਆ ਜਾ ਰਿਹਾ ਉਹਨਾਂ ਦੇ ਦਾੜੀ ਸੀ ਤੇ ਉਹਨਾਂ ਦਾ ਕੰਪਲੀਟਲੀ ਫੇਸ ਡਿਸਟਰੋਏ ਕੀਤਾ ਗਿਆ ਤਾਂ ਜੋ ਉਹ ਆਈਡੈਂਟੀਫਿਕੇਸ਼ਨ ਨਾ ਹੋ ਸਕੇ। ਤੇ ਇੱਕ ਬਹੁਤ ਹੀ ਹਿਨियस ਕ੍ਰਾਈਮ ਉਹਨਾਂ ਨੇ ਇੰਜ਼ਾਮ ਦਿੱਤਾ ਤੇ ਉਸ ਤੋਂ ਬਾਅਦ ਜੈਕਟ ਉੱਤੇ ਪਾ ਕੇ ਇਹਨਾਂ ਨੇ ਅਜਟਾਣਾ ਨੀਵਾ ਦੇ ਨੇੜੇ ਮ੍ਰਿਤਕ ਦੀ ਬਾਡੀ ਇੱਥੇ ਡੰਪ ਕੀਤੀ ਤੇ ਦੌਰਾਨ ਤਫ਼ਤੀਸ਼ ਐਫ ਆਈ ਆਰ ਜਿਸ ਤੋਂ ਕਰਨ ਤੋਂ ਬਾਅਦ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਮੋਟਰਸਾਈਕਲ ਹੈ ਜਿਹੜਾ ਜਿਹੜਾ ਵਾਰਦਾਤ ਦੇ ਸਮੇਂ ਯੂਜ਼ ਕੀਤਾ ਗਿਆ ਉਹ ਰਿਕਵਰ ਕੀਤਾ ਗਿਆ ਤੇ ਜਿਹੜੀ ਜੈਕਟ ਹੈ ਰੱਸੀ ਚਾਕੂ ਦੋ ਮੋਬਾਈਲ ਫੋਨ ਅਤੇ ਸਮਾਰਟਵਾਚ ਜੋ ਕਿ ਮ੍ਰਿਤਕ ਨੇ ਬੰਨ੍ਹੀ ਹੋਈ ਸੀਗੀ ਉਹ ਸਾਰੀਆਂ ਰਿਕਵਰ ਕੀਤੀਆਂ ਗਈਆਂ ਨੇ ਤੇ ਇਸ ਦੇ ਨਾਲ ਹੀ ਜਿਹੜਾ ਹੈ ਪੂਰਾ ਕੇਸ ਕਲੀਅਰ ਹੋ ਗਿਆ ਤੇ ਮੈਂ ਦੱਸਣਾ ਚਾਹੂੰਗੀ ਕਿ ਇਹਦੇ ਵਿੱਚ ਫੋਰੈਂਸਿਕ ਟੀਮ ਵੱਲੋਂ ਵੀ ਬਹੁਤ ਚੰਗਾ ਕੰਮ ਕੀਤਾ ਗਿਆ ਕਿਉਂਕਿ ਇਹ ਇੱਕ ਬੜਾਈ ਕੰਪਲਿਕੇਟਿਡ ਤੇ ਬਲਾਈਂਡ ਕੇਸ ਸੀਗਾ ਪਰ ਇਹਨੂੰ ਬੜੇ ਸਟੇਜ ਦੇ ਢੰਗ ਦੇ ਨਾਲ ਬੈਕ ਟਰੈਕ ਕਰਕੇ ਅਮ੍ਰਿਤਕ ਨੂੰ ਆਇਡੈਂਟੀਫਾਈ ਕੀਤਾ ਤੇ ਕੇਸ ਨੂੰ ਲੌਜੀਕਲ ਕੰਪਲੀਟਲੀ ਟੱਕ ਲੱਗ ਗਿਆ ਇਸ ਕੇਸ ਦੇ ਵਿੱਚ ਦੋ ਮਜਨ ਜਿਹੜੇ ਨਾ ਜਿਹੜੇ ਪ੍ਰਾਈਮ ਅਕਿਊਜ਼ ਨੇ ਜਿਨ੍ਹਾਂ ਨੇ ਵਾਰਦਾਤ ਨੂੰ ਉਹ ਰਾਮ ਦੇ ਪਾਸੇ ਦੋਨੋਂ ਗ੍ਰਿਫਤਾਰ ਕਰ ਲਏ। ਉਹ ਲੋ ਵੀ ਮਾਮਲੀ ਜੀ ਨਹੀਂ ਸੀ। ਨਹੀਂ ਪਹਿਲਾਂ ਤੋਂ ਮਾਬਾ ਸੰਮਾਨੀ।